ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ ਤੇ ਅੱਜ ਫਿਰ ਤੋਂ ਹਾਜ਼ਰ ਹੋਏ ਹਾਂ ਬਾਈ ਮੰਡੀਆਂ ਦੇ ਰੇਟ ਲੈ ਕੇ। ਅੱਜ ਦੀ ਸ਼ੁਰੂਆਤ ਕਰਾਂਗੇ ਆਪਾਂ ਮੱਕੀ ਦੇ ਰੇਟਾਂ ਤੋਂ ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗਿੱਲੀ ਮੱਕੀ ਦੀ। ਗਿੱਲੀ ਮੱਕੀ ਦਾ ਰੇਟ ਰਿਹਾ ਬਾਈ 1100 ਰੁਪਏ ਤੋਂ ਲੈ ਕੇ 1680 ਰੁਪਈਆਂ ਤੱਕ। ਸੁੱਕੀ ਮੱਕੀ ਦਾ ਰੇਟ ਰਿਹਾ 1800 ਰੁਪਏ ਤੋਂ ਲੈ ਕੇ 2225 ਰੁਪਈਆਂ ਤੱਕ। ਉਸ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਆਪਾਂ ਸਰੋਂ ਦੇ ਰੇਟਾਂ ਦੀ। ਸਰੋਂ ਦੇ ਰੇਟਾਂ ਦੇ ਵਿੱਚ ਬਾਈ ਚੰਗੀ ਭਲੀ ਤੇਜ਼ੀ ਵੇਖਣ ਨੂੰ ਮਿਲ ਰਹੀ ਹੈ, ਜਿਹਦੇ ਵਿੱਚ ਸਰੋਂ 7200 ਰੁਪਈਆ ਬਾਈ ਪਾਰ ਕਰ ਚੁੱਕੀ ਹੈ। ਜੇ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ 6650, 6700 ਰੁਪਈਏ ਤੱਕ ਸਰੋਂ ਵਿਕ ਰਹੀ ਹੈ, ਜਿਹੜਾ ਵਪਾਰੀ ਦਾ ਰੇਟ ਹੈ। ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਮੂੰਗੀ ਦੇ ਰੇਟਾਂ ਦੀ। ਮੂੰਗੀ ਦੇ ਰੇਟ ਬਈ ਇਹ ਤਰ੍ਹਾਂ 5000 ਰੁਪਈਏ ਤੋਂ ਲੈ ਕੇ 7300 ਰੁਪਈਏ ਤੱਕ ਰੇਟ ਚੱਲ ਰਹੇ ਨੇ, ਪਰ ਪੰਜਾਬ ਦੀਆਂ ਮੰਡੀਆਂ ਦੇ ਵਿੱਚ 6800, 6750 ਦੇ ਵਿੱਚ ਸੇਲ ਹੋ ਰਹੀ ਹੈ। ਲੋਕਲ ਮਾਰਕੀਟ ਦੇ ਵਿੱਚ 6000 ਰੁਪਈਏ ਦੇ ਘਰ ਮੂੰਗੀ ਦਾ ਰੇਟ ਚੱਲ ਰਿਹਾ ਜੀ। ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਅੱਗੇ ਬਾਸਮਤੀ ਦੀਆਂ ਰੇਟਾਂ ਦੀ। ਬਾਸਮਤੀ ਦੇ ਰੇਟਾਂ ਦੇ ਵਿੱਚ ਬਈ 1509 ਦੇ ਰੇਟ ਚੱਲ ਰਹੇ ਨੇ। ਗਣਗੋਹ ਮੰਡੀ 2925 ਰੁਪਈਏ, ਕਰਨਾਲ ਮੰਡੀ 2810 ਰੁਪਈਏ, ਨਰੇਲਾ ਮੰਡੀ 3000 ਤੇ 30 ਰੁਪਈਏ, ਜਿਹੜਾ ਕੱਲ੍ਹ ਦਾ ਟੌਪ ਰੇਟ ਰਿਹਾ ਜੀ। ਇਸ ਤੋਂ ਬਾਅਦ ਜੇ ਆਪਾਂ ਓਵਰਆਲ ਮਾਰਕੀਟ 'ਚ ਗੱਲ ਕਰੀਏ, ਓਵਰਆਲ ਮਾਰਕੀਟ 2600 ਰੁਪਈਏ ਤੋਂ ਲੈ ਕੇ ਬਾਈ 3000 ਰੁਪਈਏ ਦੇ ਅਰਾਊਂਡ ਕਵਰ ਅਪ ਕਰ ਰਹੀ ਹੈ। ਇਹ ਜਿਹੜਾ ਆ ਰਿਹਾ ਇਹ ਸੱਠਾ ਧਾਨ ਹੈ ਜੀ, ਜਿਹੜਾ ਮੰਨ ਕੇ ਚੱਲੋ ਆਪਾਂ ਸੱਠਾ ਲੱਗਦਾ ਹੁੰਦਾ 1509, ਉਹ ਹੈ। ਇਸ ਤੋਂ ਬਾਅਦ ਬੁਲੰਦਸ਼ਹਿਰ ਮੰਡੀ 2981 ਰੁਪਈਏ, ਜਹਾਂਗੀਰਾਬਾਦ 2950, ਬੂੰਦੀ ਮੰਡੀ ਦੇ ਵਿੱਚ ਲੱਗਿਆ ਜੀ 2760 ਰੁਪਈਏ। 17-18 ਦਾ ਰੇਟ ਜਿਹੜਾ ਮੀਡੀਅਮ ਕੁਆਲਿਟੀ ਹੈ ਜੀ, ਉਹ 3211 ਰੁਪਈਏ, ਇਹ ਪੁਰਾਣਾ ਹੈ। ਜੇ ਆਪਾਂ ਓਵਰਆਲ ਮਾਰਕੀਟ 'ਚ ਗੱਲ ਕਰੀਏ, ਓਵਰਆਲ ਮਾਰਕੀਟ ਦੇ ਵਿੱਚ ਚੰਗੀ ਭਲੀ ਤੇਜ਼ੀ ਵੇਖਣ ਨੂੰ ਮਿਲ ਰਹੀ ਹੈ, ਜਿਹੜੀ ਕਿ ਲੋਕਲ ਮਾਰਕੀਟ ਕਰਕੇ ਹੈ। ਕੋਈ ਬਾਹਰੋਂ ਹਾਲ ਦੀ ਘੜੀ ਕੋਈ ਕਿਸੇ ਤਰ੍ਹਾਂ ਦਾ ਕੋਈ ਆਰਡਰ ਹੈ ਨਹੀਂ ਗਾ, ਅਫਵਾਹਾਂ ਤੋਂ ਬਚੋ। ਹੁਣ ਅੱਗੇ ਗੱਲ ਕਰਦੇ ਹਾਂ ਆਪਾਂ ਕਣਕ ਦੇ ਰੇਟਾਂ ਦੀ। ਕਣਕ ਦੇ ਰੇਟ ਕੁਝ ਕੁ ਇਸ ਤਰ੍ਹਾਂ ਰਹੇ ਆ ਬਾਈ। ਦਿੱਲੀ ਮੰਡੀ ਦੇ ਜਿਹੜੇ ਰੇਟ ਰਹੇ ਆ, ਉਹਦੇ ਵਿੱਚ 2740 ਰੁਪਈਏ ਕਣਕ ਦਾ ਰੇਟ ਰਿਹਾ, ਜਿਹੜਾ ਓਪਨਿੰਗ ਹੋਈ ਹੈ ਮਾਰਕੀਟ ਦੀ। ਉਸ ਤੋਂ ਬਾਅਦ ਜੇ ਆਪਾਂ ਮੰਡੀਵਾਰ ਗੱਲ ਕਰੀਏ, ਪੰਜਾਬ ਦੀਆਂ ਮੰਡੀਆਂ ਦੇ ਵਿੱਚ ਖੰਨਾ ਮੰਡੀ ਦੇ ਵਿੱਚ 2625 ਰੁਪਈਏ ਰਹੇ ਜੀ। ਉਸ ਤੋਂ ਬਾਅਦ ਅੰਮ੍ਰਿਤਸਰ ਮੰਡੀ 2630 ਰੁਪਈਏ, ਕੋਟਕਪੂਰਾ ਮੰਡੀ 2560 ਰੁਪਈਏ, ਮੁਕਤਸਰ ਮੰਡੀ 2560 ਰੁਪਈਏ। ਜੇ ਅੱਗੇ ਗੱਲ ਕਰੀਏ ਅੰਮ੍ਰਿਤਸਰ ਮੰਡੀ ਦੀ 2630 ਰੁਪਈਏ ਜੀ, ਖੈਰ ਮੰਡੀ 2490 ਰੁਪਈਏ, ਅਤਰੌਲੀ ਮੰਡੀ 2500 ਰੁਪਈਏ, ਡਬਾਈ ਮੰਡੀ 2510 ਰੁਪਈਏ, ਧੌਲਪੁਰ ਮੰਡੀ 2410 ਰੁਪਈਏ ਰਿਹਾ ਜੀ। ਜੇ ਓਵਰਆਲ ਮਾਰਕੀਟ ਦੀ ਗੱਲ ਕਰੀਏ, ਓਵਰਆਲ ਮਾਰਕੀਟ ਦੇ ਵਿੱਚ ਬਈ ਜਿਹੜਾ ਰੇਟ ਚੱਲ ਰਿਹਾ ਕਣਕ ਦਾ, ਉਹ 2600 ਰੁਪਈਏ ਤੋਂ ਲੈ ਕੇ 28-2900 ਰੁਪਈਏ ਤੱਕ ਵੀ ਚੱਲ ਰਿਹਾ, ਕਿਉਂਕਿ ਇਹਦੇ ਵਿੱਚ ਮੱਧ ਪ੍ਰਦੇਸ਼ ਦੀਆਂ ਮੰਡੀਆਂ ਤੇਜ਼ ਚੱਲਦੀਆਂ ਹੁੰਦੀਆਂ, ਪਰ ਲੋਕਲ ਰੇਟ 2500 ਹੈ।